ਕਿਸੇ ਨੂੰ ਵੀ ਮੋਟਾ ਸ਼ਾਹਰੁਖ ਖਾਨ, ਮੋਟਾ ਸਲਮਾਨ ਖਾਨ, ਮੋਟਾ ਰਿਤਿਕ ਰੋਸ਼ਨ ਪਸੰਦ ਨਹੀਂ ਹੈ। ਸਲਿਮ ਟ੍ਰਿਮ ਸ਼ਾਹਰੁਖ ਖਾਨ ਚਾਹੀਦਾ ਸਾਨੂੰ, ਸਲਿਮ ਟ੍ਰਿਮ ਸਾਨੂੰ ਸਲਮਾਨ ਖਾਨ ਚਾਹੀਦਾ ਹੈ, ਸਲਿਮ ਟ੍ਰਿਮ ਸਾਨੂੰ ਰਿਤਿਕ ਰੋਸ਼ਨ ਚਾਹੀਦਾ ਹੈ। ਇਦਾਂ ਹੀ ਹੈ ਨਾ? ਜਿਹੜੀਆਂ ਹੀਰੋਇਨਸ ਨੇ, ਕੈਟਰੀਨਾ ਕੈਫ ਕਿਸੇ ਨੂੰ ਵੀ ਮੋਟੀ ਪਸੰਦ ਨਹੀਂ ਆਏਗੀ, ਕਰੀਨਾ ਕਪੂਰ ਕਿਸੇ ਨੂੰ ਵੀ ਮੋਟੀ ਪਸੰਦ ਨਹੀਂ ਆਏਗੀ, ਆਲੀਆ ਭੱਟ ਕਿਸੇ ਨੂੰ ਵੀ ਮੋਟੀ ਪਸੰਦ ਨਹੀਂ ਆਏਗੀ। ਉਹ ਸਾਰੇ ਤੁਹਾਨੂੰ ਚਾਹੀਦੇ ਨੇ ਸਲਿਮ ਟ੍ਰਿਮ। ਪਰ ਆਪਣੇ ਵੱਲ ਝਾਤੀ ਮਾਰ ਕੇ ਦੇਖਿਓ, ਤੁਹਾਡਾ ਢਿੱਡ ਕਿੱਥੇ ਜਾ ਰਿਹਾ? ਜਿਹੜੇ ਹੀਰੋ ਹੀਰੋਇਨ ਨੇ, ਉਹ ਤੁਹਾਨੂੰ ਸਲਿਮ ਟ੍ਰਿਮ ਚਾਹੀਦੇ ਨੇ, ਜੇ ਕਿਤੇ ਉਹ ਮੋਟੇ ਹੋ ਜਾਣ ਤੇ ਤੁਹਾਨੂੰ ਚੰਗੇ ਨਹੀਂ ਲੱਗਦੇ। ਤੇ ਆਪਣੇ ਵੱਲ ਝਾਤੀ ਮਾਰ ਕੇ ਦੇਖੋ, ਤੁਹਾਡਾ ਢਿੱਡ ਕਿੱਥੇ ਜਾ ਰਿਹਾ? ਤੁਸੀਂ ਤੇ ਕਈ ਸਾਲਾਂ ਤੋਂ ਓਵਰਵੇਟ ਹੋਈ ਬੈਠੇ ਹੋ। ਤੇ ਕਿਸੇ ਹੀਰੋ ਦਾ ਮਾੜਾ ਮੋਟਾ ਕਿਤੇ ਵਜ਼ਨ ਵਧਿਆ ਹੋਵੇ, ਉਹਦਾ ਕਿਤੇ ਪੇਟ ਨਜ਼ਰ ਆ ਰਿਹਾ ਹੋਵੇ, ਤੇ ਲੋਕੀ ਕਮੈਂਟ ਕਰਨਾ ਸ਼ੁਰੂ ਕਰ ਦਿੰਦੇ ਨੇ, ਸਲਮਾਨ ਖਾਨ ਮੋਟਾ ਹੋ ਗਿਆ। ਅੱਜ ਕੱਲ੍ਹ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਨਾ, ਸਲਮਾਨ ਖਾਨ ਦਾ ਪੇਟ ਨਜ਼ਰ ਆ ਰਿਹਾ ਜਿਹਦੇ ਵਿੱਚ, ਤੇ ਲੋਕੀ ਕਹਿ ਰਹੇ ਸਲਮਾਨ ਖਾਨ ਮੋਟਾ ਹੋ ਗਿਆ। ਲੋਕਾਂ ਨੂੰ ਸਲਮਾਨ ਖਾਨ ਚੰਗਾ ਨਹੀਂ ਲੱਗਦਾ ਪਿਆ ਜੇ ਉਹ ਮੋਟਾ ਹੋ ਗਿਆ। ਆਪ ਉਹ ਮੋਟੇ ਨੇ, ਸੋਚ ਕੇ ਦੇਖਿਓ, ਆਪ ਉਹ ਓਵਰਵੇਟ ਨੇ। ਆਪਣੇ ਵੱਲ ਫੋਕਸ ਕਰਨ ਵਾਸਤੇ ਉਹ ਲੋਕ ਤਿਆਰ ਨਹੀਂ, ਪਰ ਦੂਜਿਆਂ ਵੱਲ ਉਂਗਲ ਕਰਦੇ ਨੇ। ਇੱਕ ਗੱਲ ਯਾਦ ਰੱਖਿਓ, ਮੈਂ ਮੋਟਾਪੇ ਦੇ ਹੱਕ ਦੇ ਵਿੱਚ ਨਹੀਂ ਬੋਲ ਰਿਹਾ ਵੀ ਸਲਮਾਨ ਖਾਨ ਜੇ ਮੋਟਾ ਹੋ ਗਿਆ ਤੇ ਉਹ ਚੰਗੀ ਗੱਲ ਹੈ। ਮੈਂ ਇਹ ਕਹਿ ਰਿਹਾ, ਉਹਨਾਂ ਨੂੰ ਤੇ ਛੱਡੋ, ਆਪਣੇ ਵੱਲ ਫੋਕਸ ਕਰੋ। ਜੇ ਤੁਹਾਡਾ ਪੇਟ ਬਾਹਰ ਹੈ, ਤੁਸੀਂ ਕਦੋਂ ਅੰਦਰ ਕਰਨਾ ਹੈ, ਇਹ ਦੱਸੋ? ਕਿ ਤੁਸੀਂ ਸਾਰੀ ਜ਼ਿੰਦਗੀ ਮੋਟੇ ਹੀ ਰਹਿਣਾ ਤੇ ਦੂਜਿਆਂ ਦੇ ਉੱਤੇ ਟੀਕਾ ਟਿੱਪਣੀ ਕਰਨੀ ਹੈਗੀ ਹੈ, ਹੈਨਾ? ਤੁਸੀਂ ਰਾਈਟ ਨੌਲੇਜ ਲੈਣ ਵਾਸਤੇ ਖੁਦ ਤਿਆਰ ਨਹੀਂ, ਤੁਸੀਂ ਸਮਝਣ ਵਾਸਤੇ ਤਿਆਰ ਨਹੀਂ ਕਿ ਹੈਲਦੀ weight loss ਕਿਵੇਂ ਹੁੰਦਾ ਹੈ। ਬਸ YouTube ਤੇ ਕੋਈ ਵੀਡੀਓ ਵੇਖ ਲਈ, Instagram ਦੇ ਉੱਤੇ ਕੋਈ ਰੀਲ ਵੇਖ ਲਈ, ਜਿਵੇਂ ਉਹ YouTube ਦੀ ਵੀਡੀਓ ਦੇ ਵਿੱਚ ਜਾਂ ਰੀਲ ਦੇ ਵਿੱਚ ਕਹਿ ਦਿੱਤਾ ਗਿਆ, ਉਸ ਤਰ੍ਹਾਂ ਤੁਸੀਂ ਕਰਨ ਲੱਗ ਪੈਂਦੇ ਹੋ। ਰਿਜ਼ਲਟ ਤੁਹਾਨੂੰ ਮਿਲਦੇ ਨਹੀਂ, ਪਰੇਸ਼ਾਨ ਤੁਸੀਂ ਹੈਗੇ ਹੋ, ਰਾਈਟ ਨੌਲੇਜ ਤੁਸੀਂ ਲੈਂਦੇ ਨਹੀਂ ਪਏ, ਤੇ ਫਿਟ ਕਿਵੇਂ ਹੋਵੋਗੇ, ਦੱਸੋ? ਹੁਣ ਪਾਰਕਾਂ ਦੇ ਵਿੱਚ ਪੰਜ ਪੰਜ ਸਾਲ, ਦਸ ਦਸ ਸਾਲ ਤੋਂ ਸੈਰ ਕਰਕੇ ਜੇ weight loss ਹੁੰਦੇ ਹੁੰਦੇ, ਤੇ ਫਿਰ ਤੇ ਜਿੰਨੇ ਲੋਕ ਪਾਰਕਾਂ 'ਚ ਜਾ ਰਹੇ ਨੇ ਨਾ, ਸਾਰੇ ਸਾਰੇ ਇੱਕਦਮ ਫਿਟ ਇਨਸਾਨ ਹੁੰਦੇ, ਪਰ ਨਹੀਂ ਨੇ ਨਾ। ਜਿਹੜਾ ਬੰਦਾ ਪੰਜ ਸਾਲ ਤੋਂ ਪਾਰਕ 'ਚ ਜਾ ਰਿਹਾ, ਉਹ ਵੀ ਮੋਟਾ, ਜਿਹੜਾ ਬੰਦਾ ਦਸ ਸਾਲ ਤੋਂ ਪਾਰਕ ਦੇ ਵਿੱਚ ਜਾ ਰਿਹਾ, ਉਹ ਵੀ ਮੋਟਾ ਹੈ। ਇਹਦਾ ਮਤਲਬ ਕਿ ਤੁਸੀਂ ਗਲਤ ਟਰੈਕ ਦੇ ਉੱਤੇ ਹੈਗੇ ਹੋ, ਤੁਹਾਡੇ ਕੋਲ ਰਾਈਟ ਨੌਲੇਜ ਨਹੀਂ ਹੈ। ਠੀਕ ਹੈ? ਅੱਸੀ ਵੀਹ ਦਾ ਫਾਰਮੂਲਾ ਹੁੰਦਾ ਫਿਟਨੈਸ ਦਾ। ਅੱਸੀ ਪਰਸੈਂਟ ਰੋਲ ਹੁੰਦਾ ਬੈਲੈਂਸਡ ਡਾਈਟ ਦਾ ਤੇ ਵੀਹ ਪਰਸੈਂਟ ਰੋਲ ਹੁੰਦਾ ਹੈ ਤੁਹਾਡੀ ਐਕਸਰਸਾਈਜ਼ ਦਾ, ਤੁਹਾਡੇ ਵਰਕਆਊਟ ਦਾ। ਹੁਣ ਧਿਆਨ ਦਿਓ, ਕੀ ਤੁਸੀਂ ਅੱਸੀ ਵੀਹ ਦੇ ਫਾਰਮੂਲੇ ਨੂੰ ਫੋਲੋ ਕਰਦੇ ਪਏ ਹੋ? ਜੇ ਕਰ ਰਹੇ ਹੁੰਦੇ ਤੇ ਤੁਸੀਂ ਫਿਟ ਹੁੰਦੇ। ਤੁਸੀਂ ਕਰਦੇ ਨਹੀਂ ਪਏ, ਇਸ ਕਰਕੇ ਫਿਟ ਨਹੀਂ ਹੈਗੇ। ਪਰ ਜੇ ਫਿਟ ਹੋਣਾ ਚਾਹੁੰਦੇ ਹੋ ਤੇ ਇਹਦੇ ਵਿੱਚ ਮੈਂ ਤੁਹਾਡੀ ਹੈਲਪ ਕਰ ਸਕਦਾ ਵਾਂ। ਮੇਰਾ ਨਾਮ ਬਲਜੀਤ ਸਿੰਘ ਹੈ। ਮੈਂ ਆਪਣਾ ਅਠਾਈ ਕੇਜੀ ਹੈਲਦੀ weight loss ਕੀਤਾ ਹੈ, ਮੇਰੀ ਵਾਈਫ ਨੇ ਆਪਣਾ ਬਾਰਾਂ ਕੇਜੀ ਹੈਲਦੀ weight loss ਕੀਤਾ ਤੇ ਮੇਰੇ ਮਦਰ ਨੇ ਆਪਣਾ ਸੋਲਾਂ ਕੇਜੀ ਹੈਲਦੀ weight loss ਕੀਤਾ ਹੈ। ਜੇ ਮੈਂ ਆਪਣੀ ਜ਼ਿੰਦਗੀ 'ਚ ਬਦਲਾਵ ਲਿਆ ਸਕਦਾ, ਆਪਣੀ ਫੈਮਿਲੀ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਲਿਆ ਸਕਦਾ, ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡੇ ਬਦਲਾਵ ਲਿਆ ਸਕਦਾ। ਜੇ ਇੰਟਰਸਟਿਡ ਹੋ ਤੇ WhatsApp ਦੇ ਉੱਤੇ ਕੰਟੈਕਟ ਕਰ ਸਕਦੇ ਹੋ, ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। Thank you.